ਕਾਦੀਆਂ 'ਚ ਦਿਨ ਦਿਹਾੜੇ ਚੋਰਾਂ ਵੱਲੋਂ ਘਰ ਨੂੰ ਬਣਾਇਆ ਗਿਆ ਨਿਸ਼ਾਨਾ। ਪੁਲਿਸ ਥਾਣਾ ਕਾਦੀਆਂ ਅਧੀਨ ਆਉਂਦੇ ਮਹੱਲਾ ਕ੍ਰਿਸ਼ਨਾ ਨਗਰ ਵਿਖੇ ਦਿਨ ਦਿਹਾੜੇ ਚੋਰਾਂ ਦੇ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਅਤੇ ਚੋਰਾਂ ਦੇ ਵੱਲੋਂ ਘਰ ਦੇ ਵਿੱਚ ਪਈ ਪੰਜਾਹ ਹਜ਼ਾਰ ਰੁਪਏ ਦੀ ਨਕਦੀ, ਇੱਕ ਆਈਫੋਨ ਮੋਬਾਈਲ, ਦੋ ਸੈਮਸੰਗ ਕੰਪਨੀ ਦੇ ਮੋਬਾਈਲ ਅਤੇ ਸੋਨੇ ਦੀ ਮੁੰਦਰੀ ਤੇ ਟੋਪਸ ਚੋਰੀ ਕਰਨ ਦਾ ਸਮਾਚਾਰ ਮਿਲਿਆ ਹੈ।
ਹੁਣ ਲਾਇਓ।
ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਘਰ ਦੇ ਮਾਲਕ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ ਤੇ ਕੀ ਘਟਨਾ ਵਾਪਰੀ ਸਾਰੀ?
ਮੇਰਾ ਨਾਮ ਪਰਮਿੰਦਰ ਸਿੰਘ ਭਾਟੀਆ ਜੀ।
ਹਾਂਜੀ।
ਅਸੀਂ ਕੱਲ੍ਹ ਆਪਣੇ ਮੇਰੇ ਹਿਸਾਬ ਨਾਲ ਥੋੜ੍ਹੇ ਦਿਨ ਪਹਿਲਾਂ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ ਅਤੇ ਉਹਨਾਂ ਦੇ ਫੁੱਲ ਪਰਵਾਉਣ ਵਾਸਤੇ ਗੋਇੰਦਵਾਲ ਸਾਹਿਬ ਗਏ ਹੋਏ ਸੀ ਅਤੇ ਸਾਢੇ ਕੁ ਦਸ ਵਜੇ ਸਵੇਰੇ ਅਸੀਂ ਗਏ ਹਾਂ।
ਹਾਂਜੀ। ਓਕੇ।
ਸ਼ਾਮੀ ਸਵਾ ਕੁ ਛੇ ਵਜੇ ਜਦੋਂ ਅਸੀਂ ਆਏ ਹਾਂ, ਉਹ ਤੋਂ ਪਹਿਲਾਂ ਸਾਡੇ ਘਰ ਕੰਮ ਵਾਲੀ ਲੱਗੀ ਸੀ, ਉਹਨੇ ਬਾਹਰਲਾ ਮੇਨ ਦਰਵਾਜ਼ਾ ਆਣ ਕੇ ਖੋਲ੍ਹਿਆ, ਪਰ ਉਹ ਦਰਵਾਜ਼ਾ ਜਿਹੜਾ ਸਾਡਾ ਮੇਨ ਹੈ ਉਹ ਅੰਦਰੋਂ ਲੌਕ ਸੀ। ਉਹਨੇ ਜਦੋਂ ਖੋਲ੍ਹਿਆ, ਉਹਨਾਂ ਨੇ ਆਂਢ ਗੁਆਂਢ ਸਾਰਿਆਂ ਨੂੰ ਸੱਦਿਆ ਅਤੇ ਉਹ ਦਰਵਾਜ਼ਾ ਨਹੀਂ ਖੁੱਲ੍ਹਾ। ਫਿਰ ਉਹਨਾਂ ਨੇ ਉੱਪਰੋਂ ਪਿੱਛੋਂ ਦੀ ਛੱਤ ਥਾਣੀ ਆਣ ਕੇ ਦੇਖਿਆ ਅਤੇ ਫਿਰ ਸਾਡੇ ਇਹ ਦਰਵਾਜ਼ੇ ਸਾਰੇ ਖੁੱਲ੍ਹੇ ਸਨ। ਫਿਰ ਉਸ ਉਹਨਾਂ ਚਿਰ ਨੂੰ ਅਸੀਂ ਵੀ ਘਰ ਆ ਗਏ ਸੀ। ਫਿਰ ਆਣ ਕੇ ਸਾਰਾ ਇਨਕੁਆਇਰੀ ਕੀਤੀ, ਦ- ਦਰਵਾਜ਼ੇ ਸਾਰੇ ਖੁੱਲ੍ਹੇ ਹਨ। ਅੰਦਰ ਵੇਖਿਆ ਉਹਨਾਂ ਪਿੱਛੋਂ ਸਾਡੇ ਖਾਲੀ ਪਲਾਟ ਏ, ਉਹ ਪਲਾਟ ਥਾਣੀ ਰਸੋਈ ਦੇ ਵਿੱਚੋਂ ਦੀ ਉਹਨਾਂ ਨੇ ਮੇਨ ਖਿੜਕੀ ਤੋੜ ਕੇ ਅੰਦਰ ਦਾਖਲ ਹੋਏ ਵਿਹੜੇ ਦੇ ਵਿੱਚ। ਉੱਥੋਂ ਇੱਕ ਜਾਲੀ ਵਾਲਾ ਦਰਵਾਜ਼ਾ ਤੋੜਿਆ ਕਮਰੇ ਦਾ, ਉੱਥੋਂ ਤਾਂ ਇੱਥੇ ਦਾਖਲ ਹੋ ਕੇ ਇਹ ਉਹਨਾਂ ਅਲਮਾਰੀ ਲੱਕੜ ਦੀ ਤੋੜੀ। ਇਹਦੇ ਵਿੱਚੋਂ ਉਹਨਾਂ ਨੇ ਥੋੜ੍ਹਾ ਕੈਸ਼ ਸੀ ਪੰਜਾਹ ਹਜ਼ਾਰ ਰੁਪਈਆ, ਇੱਕ ਮੁੰਦਰੀ ਸੀ, ਇੱਕ ਰਿੰਗ ਸੀ, ਇੱਕ ਐਪਲ ਦੀ ਵਾਚ ਸੀ।